ਜੀ ਇੱਕ ਬੇਨਤੀ ਆ, ਮੇਰੇ ਨਾਲ ਮੁੰਡਾ ਵਿਚਾਰਾ ਉਹ ਘਰੋਂ ਗਰੀਬ ਹੀ ਆ, ਉਧਰੋਂ ਤਾਂ ਪੈਸੇ ਕਿਵੇਂ ਨਾ ਕਿਵੇਂ ਇਕੱਠੇ ਕਰਕੇ ਇੱਧਰ ਕੈਨੇਡਾ ਉਹ ਪੈਸੇ ਲਾ ਕੇ ਆ ਗਿਆ, ਪਰ ਇੱਥੇ ਕੀ ਆ, ਉਹਨੂੰ ਸਾਲ ਹੋ ਗਿਆ ਜਦੋਂ ਦਾ ਆਇਆ, ਉਹਨੇ ਕਿਤੇ ਕੋਈ ਕੰਮ ਨਹੀਂ ਕਰਿਆ। ਬਹੁਤ ਕੋਸ਼ਿਸ਼ ਕਰੀ ਆ ਕੰਮ ਲੱਭਣ ਲਈ, ਪਰ ਉਹਨੂੰ ਕਿਤੇ ਕੰਮ ਨਹੀਂ ਮਿਲਿਆ। ਤੇ ਜੇ ਕਿਤੇ ਵੀ Brampton, Toronto, New Market, Vaughan, Etobicoke, North York, ਜਿੱਥੇ ਵੀ ਕੰਮ ਹੋਵੇ, ਇੱਕ ਦਿਨ ਦਾ ਹੀ ਹੋਵੇ ਭਾਵੇਂ, ਜੇ ਕੋਈ ਵੀ ਯਾਰ ਉਹ ਬੰਦੇ ਨੂੰ ਕੰਮ ਦਵਾ ਸਕਦਾ ਤਾਂ ਕਿਰਪਾ ਕਰਕੇ ਨਾ ਤੁਸੀਂ ਮੈਨੂੰ ਇਸ ਵੀਡੀਓ 'ਚ ਕਮੈਂਟ ਕਰਕੇ ਦੱਸ ਸਕਦੇ ਆ। ਤਾਂ ਮੈਂ ਜਿੱਥੇ ਕੰਮ ਕਰਦਾ, ਮੈਂ ਉੱਥੇ ਪਹਿਲਾਂ ਹੀ ਇੱਕ ਕੁੜੀ ਆ ਜਿਹੜੀ ਉਹ ਲਵਾਤੀ ਆ, ਨਹੀਂ ਤਾਂ ਮੈਂ ਕੀ ਆ ਉਹਨੂੰ ਉੱਥੇ ਹੀ ਲਵਾ ਦੇਣਾ ਸੀ। ਉਹ ਕੁੜੀ ਦੇ ਹਾਲਾਤ ਵੀ ਆ ਜਿਹੜੇ ਘਰੋਂ ਉਹ ਗਰੀਬ ਹੀ ਸੀ, ਤਾਂ ਤਾਂ ਕੀ ਆ ਮੈਂ ਉਹਨੂੰ ਪਹਿਲਾਂ ਹੀ ਉੱਥੇ ਲਵਾ ਚੁੱਕਿਆ। ਤਾਂ ਮੇਰੇ ਲਈ ਕੀ ਆ ਥੋੜ੍ਹਾ ਜਿਹਾ ਮੁਸ਼ਕਲ ਹੀ ਆ ਜਿਹੜਾ ਹੁਣ ਉਹਨੂੰ ਥੋੜ੍ਹਾ ਜਿਹਾ ਸੈੱਟ ਕਰਨਾ। ਤਾਂ ਜੇ ਕਿਤੇ ਵੀ ਯਾਰ ਤੁਹਾਡੇ ਕੋਲ ਇੱਦਾਂ ਦਾ ਕੋਈ ਵੀ ਕੰਮ ਹੋਵੇ, ਕਿਸ ਤਰ੍ਹਾਂ ਦਾ ਵੀ ਕੰਮ ਹੋਵੇ, ਤਾਂ ਕਿਰਪਾ ਕਰਕੇ ਯਾਰ ਦੱਸ ਦਿਓ ਜੀ।